ਹੈਲੋ एवਰੀਵਨ, ਮੈਂ ਹਾਂ ਸੇਜਲ ਤੇ ਤੁਸੀਂ ਜੁੜੇ ਹੋਏ ਹੋ ਤੁਹਾਡੇ ਆਪਣੇ ਚੈਨਲ SUR Punjab ਦੇ ਨਾਲ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਸਾਡਾ ਚੈਨਲ ਹਰ ਵਾਰ ਤੁਹਾਡੇ ਨਾਲ ਇੱਕ ਨਵੀਂ ਤੋਂ ਨਵੀਂ ਸ਼ਖਸੀਅਤ ਨਾਲ ਰੂਬਰੂ ਕਰਵਾਉਂਦਾ ਹੈ, ਉਵੇਂ ਹੀ ਅੱਜ ਮੈਂ ਤੇ ਮੇਰੀ ਟੀਮ ਇੱਕ ਅਜਿਹੀ ਸ਼ਖਸੀਅਤ ਨਾਲ ਤੁਹਾਨੂੰ ਰੂਬਰੂ ਕਰਵਾਉਣ ਜਾ ਰਹੇ ਹਾਂ ਜਿਨ੍ਹਾਂ ਦਾ ਨਾਮ ਹੈ ਡਾਕਟਰ ਜਗਤਾਰ ਜੀ, ਜੋ ਕਿ ਇੱਕ ਅਜਿਹੀ ਕਲੀਨਿਕ ਲੈ ਕੇ ਆਏ ਹਨ ਜਿਹਦੇ ਨਾਲ ਕਿ ਤੁਹਾਨੂੰ ਆਉਣ ਵਾਲੇ ਸਮੇਂ ਵਿੱਚ ਬਹੁਤ ਹੀ ਜ਼ਿਆਦਾ ਫਾਇਦਾ ਹੋਵੇਗਾ। ਸੋ ਮੈਂ ਗੱਲ ਕਰ ਰਹੀ ਹਾਂ ਆਯੁਰਵੈਦਿਕ ਔਸ਼ਧਾਲਿਆ ਕਲੀਨਿਕ ਹਸਪੀਟਲ ਦੀ, ਜੋ ਕਿ ਨਾਨਕਸਰ ਗੁਰਦੁਆਰਾ, ਸਿਟੀ ਇਨਕਲੇਵ, ਫਗਵਾੜਾ ਰੋਡ, ਹੁਸ਼ਿਆਰਪੁਰ ਦੇ ਵਿੱਚ ਹੈ। ਸੋ ਜ਼ਿਆਦਾ ਟਾਈਮ ਨਾ ਖਰਾਬ ਕਰਦੇ ਹੋਏ ਚੱਲਦੇ ਹਾਂ ਅੰਦਰ। ਅਸੀਂ ਪਹੁੰਚੇ ਹਾਂ ਹੁਸ਼ਿਆਰਪੁਰ ਦੀ ਇੱਕ ਬਹੁਤ ਹੀ ਅਨੋਖੀ ਬ੍ਰਾਂਚ ਤੇ, ਤੇ ਆਓ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਇਹਨਾਂ ਨੂੰ ਪੁੱਛਦੇ ਹਾਂ ਕਿ ਬੇਸਿਕਲੀ ਇਹ ਕਨਸੈਪਟ ਹੈ ਕੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਨੇਮ ਹੈ ਤੁਹਾਡਾ ਸਰ?
ਮੇਰਾ ਨਾਮ ਜਗਤਾਰ ਸਿੰਘ ਹੈ ਔਰ ਸਭ ਤੋਂ ਪਹਿਲਾਂ ਮੈਂ ਤੁਹਾਨੂੰ SUR Punjab channel ਨੂੰ ਬਹੁਤ-ਬਹੁਤ ਵਧਾਈ ਦਿੰਦਾ ਕਿ ਤੁਸੀਂ ਸਾਡੇ ਇੱਥੇ ਓਪਨਿੰਗ ਦੇ ਉੱਪਰ ਪਹੁੰਚੇ ਆ ਔਰ ਦੂਸਰਾ ਤੁਹਾਡੇ ਦਰਸ਼ਕਾਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਕਿਉਂਕਿ ਜਿਹੜਾ ਅਸੀਂ ਇੱਕ ਕਨਸੈਪਟ ਲੈ ਕੇ ਆਏ ਹਾਂ, ਪੰਜਾਬ ਦੇ ਅੰਦਰ ਇਹ ਪਹਿਲੀ ਬ੍ਰਾਂਚ ਹੈ। ਠੀਕ ਹੈ ਜੀ। ਇਹਦੇ ਅੰਦਰ ਹੈ ਕੀ ਆ ਕਿ 100% ਆਯੁਰਵੈਦਿਕ ਟ੍ਰੀਟਮੈਂਟ ਹੈ ਔਰ ਆਨਲਾਈਨ ਹਸਪੀਟਲ ਦੀ ਪਹਿਲੀ ਸ਼ੁਰੂਆਤ ਪੰਜਾਬ ਦੇ ਵਿੱਚ ਹੁਸ਼ਿਆਰਪੁਰ ਡਿਸਟ੍ਰਿਕਟ ਤੋਂ ਅਸੀਂ ਕੀਤੀ ਹੈ ਜੀ। ਔਰ ਕਿਸ ਨਾਮ ਦੇ ਹੇਠ ਕੀਤੀ ਹੈ? ਸਰਤਾਜ ਗਲੋਬਲ ਐਸੋਸੀਏਟ ਸਾਡੀ ਇੱਕ ਫਰਮ ਹੈਗੀ ਆ, ਉਹਦੇ ਅੰਦਰ ਅਸੀਂ ਇਸ ਕਨਸੈਪਟ ਨੂੰ ਲੈ ਕੇ ਆਏ ਹਾਂ ਜੀ।
ਤੇ ਸਰ, ਇਹ ਕਨਸੈਪਟ ਕਦੋਂ ਤੋਂ ਚੱਲਦਾ ਆ ਰਿਹਾ ਹੈ?
ਇਹ ਕਨਸੈਪਟ ਲਗਭਗ 3 ਤੋਂ 4 ਸਾਲ ਤੋਂ ਚੱਲਦਾ ਆ ਰਿਹਾ ਹੈ। ਅਲੱਗ-ਅਲੱਗ ਸਟੇਟਸ ਦੇ ਅੰਦਰ ਇਹਨੇ ਸ਼ੁਰੂਆਤ ਕੀਤੀ ਹੈਗੀ ਆ। ਹੈੱਡ ਆਫਿਸ ਦਾ ਜੈਪੁਰ ਦੇ ਅੰਦਰ, ਰਾਜਸਥਾਨ ਤੇ ਹੈਗਾ, ਲੇਕਿਨ ਪੰਜਾਬ ਦੇ ਅੰਦਰ ਅਸੀਂ ਰੀਸੈਂਟਲੀ ਸਟਾਰਟ ਕੀਤਾ ਕਿਉਂਕਿ ਕੁਝ ਪ੍ਰੋਡਕਟ ਇਹਨਾਂ ਦੇ ਮੈਂ ਇਸ ਕਨਸੈਪਟ ਨੂੰ ਜਾਣਿਆ, ਪਿਛਲੇ 6 ਮਹੀਨੇ ਤੋਂ, ਸਾਲ ਤੋਂ ਅਸੀਂ ਟੱਚ ਵਿੱਚ ਸੀਗੇ ਔਰ ਅੱਛੇ ਰਿਜ਼ਲਟ ਦਿਖੇ। ਉਸ ਤੋਂ ਬਾਅਦ ਫਿਰ ਅਸੀਂ ਇਹਦੀ ਸ਼ੁਰੂਆਤ ਪੰਜਾਬ ਵਿੱਚ ਕੀਤੀ ਹੈ।
ਸਰ, ਕੀ ਇਹ ਪੰਜਾਬ ਦੀ ਪਹਿਲੀ ਬ੍ਰਾਂਚ ਹੈ ਜਾਂ ਪੰਜਾਬ ਵਿੱਚ ਅਜਿਹੀਆਂ ਹੋਰ ਵੀ ਬ੍ਰਾਂਚਸ ਨੇ ਇਹਦੀਆਂ?
ਜੀ ਮੈਮ, ਪੰਜਾਬ ਦੇ ਅੰਦਰ ਇਹ ਪਹਿਲੀ ਬ੍ਰਾਂਚ ਹੈਗੀ ਆ ਆਨਲਾਈਨ ਕਲੀਨਿਕ ਹਸਪੀਟਲ ਦੀ ਔਰ ਦੂਸਰੀ ਅੰਮ੍ਰਿਤਸਰ ਦੇ ਵਿੱਚ ਵੀ ਅਸੀਂ ਸਟਾਰਟ ਕਰ ਚੁੱਕੇ ਹਾਂ ਜੀ।
ਤੇ ਸਰ, ਜਿਵੇਂ ਕਿ ਮਾਰਕੀਟ ਵਿੱਚ ਬਹੁਤ ਬਹੁਤ ਸਾਰੇ ਕਾਰਡ ਚੱਲਦੇ ਨੇ ਤੇ ਤੁਹਾਡੇ ਕੋਲ ਅਜਿਹਾ ਕੀ ਕਾਰਡ ਵਿੱਚ ਖਾਸ ਹੈ?
ਮਾਰਕੀਟ ਦੇ ਅੰਦਰ ਬਹੁਤ ਸਾਰੇ ਕਾਰਡ ਆ, ਅਲੱਗ-ਅਲੱਗ ਬੈਨੀਫਿਟਸ ਹੋਣਗੇ, ਲੇਕਿਨ ਸਾਡੇ ਕੁਝ ਇਸ ਜਿਹੜਾ ਕਾਰਡ, ਹੈਲਥ ਕਾਰਡ ਸਾਡਾ ਬਣਦਾ ਹੈਗਾ, ਉਹਦੀ ਇੱਕ ਖਾਸੀਅਤ ਆ। ਖਾਸੀਅਤ ਕੀ ਹੈ ਕਿ ਹਰ ਦਰਸ਼ਕ, ਹਰ ਪਰਸਨ ਜੋ ਵੀ ਪੰਜਾਬ ਨੂੰ ਬਿਲੋਂਗ ਕਰਦਾ ਜਾਂ ਅਦਰ ਸਟੇਟ ਨੂੰ ਬਿਲੋਂਗ ਕਰਦਾ, ਜੋ ਵੀ ਸਾਡੇ ਕੋਲ ਕਾਰਡ ਬਣਾਉਂਦਾ ਹੈਗਾ, ਉਸ ਕਾਰਡ ਦੇ ਉਹਨੂੰ ਬੈਨੀਫਿਟ 3 ਸਾਲ ਤੱਕ ਰਹਿੰਦੇ ਆ। ਔਰ ਇਸ ਕਾਰਡ ਦੀ ਜਿਹੜੀ ਕਾਸਟ ਹੈ ਹੈਲਥ ਕਾਰਡ ਦੀ, ਮਾਤਰ 500 ਰੁਪਈਆ ਪੂਰੀ ਫੈਮਿਲੀ ਦੀ ਹੈਗੀ ਆ। ਅਗਰ ਇਹਦੇ ਬੈਨੀਫਿਟਸ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਬੈਨੀਫਿਟ ਹੈਗੇ ਜੀ ਇਹਦੇ।
ਕੀ ਕੀ ਬੈਨੀਫਿਟਸ ਨੇ ਸਰ?
ਸਭ ਤੋਂ ਪਹਿਲਾਂ ਇੱਕ ਪ੍ਰੀਮੀਅਮ ਕਾਰਡ ਦੀ ਜਿਹੜੀ ਸ਼ੁਰੂਆਤ ਹੈ, 3 ਸਾਲ ਤੱਕ ਰਹਿੰਦੀ ਹੈ, 500 ਰੁਪਈਆ ਮੈਂ ਕਾਸਟ ਦੱਸੀ ਉਹਦੀ, ਵਨ ਟਾਈਮ ਲੱਗੇਗਾ। ਉਸ ਤੋਂ ਬਾਅਦ ਕੀ ਹੈਗਾ ਕਿ ਜਦੋਂ ਵੀ ਅਸੀਂ ਕੰਸਲਟੈਂਸੀ ਫੀਸ, ਕਿਤੇ ਵੀ ਕੋਈ ਫੈਮਿਲੀ ਵਿੱਚ ਕੋਈ ਪ੍ਰੋਬਲਮ ਹੁੰਦੀ ਆ, ਬੱਚੇ ਨੂੰ, ਲੇਡੀਜ਼ ਨੂੰ, ਫਾਦਰ ਨੂੰ, ਮਦਰ ਨੂੰ ਜਾਂ ਖੁਦ ਨੂੰ, ਕਿਤੇ ਵੀ ਆਪਾਂ ਜਾਂਦੇ ਹਾਂ ਤਾਂ ਸਭ ਤੋਂ ਪਹਿਲਾਂ ਅਸੀਂ ਡਾਕਟਰ ਨਾਲ ਕੰਸਲਟ ਕਰਨ ਲਈ ਉਹਦੀ ਕੰਸਲਟੈਂਸੀ ਫੀਸ ਦਿੰਦੇ ਹਾਂ, ਜਿਹਨੂੰ ਆਪਾਂ OPD ਬੋਲਦੇ ਹਾਂ। 3 ਸਾਲ ਤੱਕ ਪੂਰੀ ਫੈਮਿਲੀ ਦੀ OPD ਬਿਲਕੁਲ ਫ੍ਰੀ ਹੈ ਕਿਉਂਕਿ ਸਾਡੇ ਇਸ ਹਸਪੀਟਲ ਦੇ ਅੰਦਰ 175 ਪਲੱਸ ਡਾਕਟਰਾਂ ਦੀ ਐਕਸਪਰਟ ਟੀਮ ਬੈਠੀ ਹੈ।
ਠੀਕ ਹੈ, ਕੋਈ ਵੀ ਪ੍ਰੋਬਲਮ ਹੈਗੀ ਆ, ਇਹਦੇ ਅੰਦਰ ਅਲੱਗ-ਅਲੱਗ ਪੈਨਲ ਬਣੇ ਹੋਏ ਹੈਗੇ ਆ। ਹਾਰਟ ਦਾ ਪੈਨਲ ਅਲੱਗ ਹੈਗਾ, ਯੂਥ ਕੇਅਰ ਦਾ ਅਲੱਗ ਹੈਗਾ, ਪ੍ਰਾਈਮ ਗਾਇਨੋ ਲੇਡੀਜ਼ ਦਾ ਸੈਕਸ਼ਨ ਅਲੱਗ ਹੈਗਾ, ਚਾਈਲਡ ਦਾ ਅਲੱਗ ਹੈਗਾ। ਅਲੱਗ-ਅਲੱਗ ਪੈਨਲ ਦੇ ਅੰਦਰ ਜਦੋਂ ਵੀ ਕਿਸੇ ਕੋਈ ਵੀ ਜਿਹੜਾ ਪੇਸ਼ੈਂਟ ਫੋਨ ਕਰਦਾ ਹੈਗਾ, ਆਨਲਾਈਨ ਡਾਕਟਰ ਦੀ ਸਲਾਹ ਲੈਂਦਾ ਹੈਗਾ, ਉਹ 3 ਸਾਲ ਤੱਕ ਐਡਵਾਈਸ ਬਿਲਕੁਲ ਫ੍ਰੀ, ਉਹਨੂੰ ਕੋਈ ਵੀ ਦੁਬਾਰੇ ਫੀਸ ਪੇ ਨਹੀਂ ਕਰਨੀ ਪੈਂਦੀ। ਔਰ ਜਦੋਂ ਤੁਸੀਂ ਉੱਥੇ ਕਾਲ ਕਰਦੇ ਆ, ਤੁਹਾਡੀ ਬੁਕਿੰਗ ਹੁੰਦੀ ਆ, ਡਾਕਟਰ ਨਾਲ ਤੁਹਾਡੀ ਗੱਲ ਹੋ ਜਾਂਦੀ ਆ, ਡਾਕਟਰ then ਆਪਣੀ ਜਿਹੜੀ ਹੈਗੀ ਆ ਪਰਚੀ ਲਿਖ ਕੇ ਤੁਹਾਨੂੰ ਸੈਂਡ ਕਰ ਦਿੰਦੇ ਆ, ਤੁਸੀਂ ਮੈਡੀਸਨ ਲੈ ਸਕਦੇ ਆ।
ਤੇ ਤੁਸੀਂ ਸਾਡੇ ਦਰਸ਼ਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਇਹ ਹੈ ਕਿ ਹਰ ਪਰਸਨ ਇਸ ਕਾਰਡ ਦਾ ਬੈਨੀਫਿਟ ਲੈਣਾ ਚਾਹਵੇ ਤਾਂ ਲੈ ਸਕਦਾ ਹੈਗਾ। ਕੀ ਹੈ, ਬੜਾ ਕੰਫਰਟੇਬਲ ਹੈ, ਬੜਾ ਈਜ਼ੀ ਆ। ਕਾਰਡ ਨੂੰ ਤੁਸੀਂ ਬਣਾ ਕੇ ਇੱਕ ਆਪਣਾ ਆਧਾਰ ਕਾਰਡ ਦਿੰਦੇ ਆ, ਤੁਸੀਂ ਉਹਨੂੰ ਰਜਿਸਟ੍ਰੇਸ਼ਨ ਕਰ ਲੈਂਦੇ ਆ। ਰਜਿਸਟ੍ਰੇਸ਼ਨ ਤੋਂ ਬਾਅਦ ਤੁਹਾਡਾ ਜਿਹੜਾ ਕਾਰਡ ਐਕਟੀਵੇਟ ਹੋ ਜਾਂਦਾ ਔਰ ਉਸ ਕਾਰਡ ਦੇ ਉੱਪਰ ਜਦੋਂ ਵੀ ਤੁਸੀਂ ਸਾਡੀ ਰਜਿਸਟਰਡ ਲੈਬ ਕੋਲ ਜਾਓਗੇ, ਉੱਥੋਂ 25% ਤੁਹਾਨੂੰ ਟੈਸਟਾਂ ਦੇ ਉੱਪਰ ਡਿਸਕਾਊਂਟ ਮਿਲੇਗਾ। ਅਦਰ ਸਾਡੇ ਡਾਕਟਰ ਦੁਆਰਾ ਕੋਈ ਵੀ ਕੋਈ ਪਰਚੀ ਲਿਖੀ ਜਾਂਦੀ ਹੈ ਟੈਸਟਾਂ ਦੇ ਰਿਗਾਰਡਿੰਗ, ਅਗਰ ਕਿਸੇ ਨੂੰ ਕੋਈ ਕੰਪਲਿਕੇਸ਼ਨ ਹੈਗੀ ਹੈ ਤਾਂ ਉੱਤੇ 25% ਡਿਸਕਾਊਂਟ ਰਹੇਗਾ। ਅਗਰ MRI scan ਹੈ ਤਾਂ ਉਹਦੇ ਉੱਪਰ ਵੀ ਡਿਸਕਾਊਂਟ ਰਹੇਗਾ। ਤੀਸਰਾ, ਅਗਰ ਕੋਈ ਪਰਸਨ ਨੇ ਮੈਡੀਸਨ, ਜਿਹੜੀ ਸਾਡੀ 100% ਮੈਡੀਸਨ ਹੈਗੀ ਆ, ਕੁਝ ਪ੍ਰੋਡਕਟਸ ਜਿਹੜੇ ਕੰਪਨੀ ਦੇ ਆਪਣੇ ਹੈਗੇ ਆ, ਜਿੱਦਾਂ ਆਪਾਂ ਬਰੀਥ ਸਫਾ ਦੀ ਗੱਲ ਕਰੀਏ, ਇਹ ਅਸਥਮਾ ਤੋਂ ਹੈਗਾ, ਕਫ ਤੋਂ, ਖਾਂਸੀ ਤੋਂ, ਨਜ਼ਲੇ ਜ਼ੁਕਾਮ ਤੋਂ ਹੈਗਾ, ਬਹੁਤ ਵਧੀਆ ਬੈਸਟ ਰਿਜ਼ਲਟ ਹੈਗੇ ਆ। ਠੀਕ ਹੈ, ਉਸ ਤੋਂ ਇਲਾਵਾ ਲੇਡੀਜ਼ ਦੇ ਵਾਸਤੇ ਇਹਨਾਂ ਨੇ ਇੱਕ ਪ੍ਰਾਈਮ ਗੈਨੋ ਪ੍ਰੋਡਕਟ ਦਿੱਤਾ ਹੈਗਾ ਸਾਨੂੰ, ਬਹੁਤ ਹੀ ਜ਼ਬਰਦਸਤ ਔਸ਼ਧੀ ਹੈਗੀ ਆ, ਇਹਦੇ ਵੀ ਬਹੁਤ ਵਧੀਆ ਰਿਜ਼ਲਟ ਹੈਗੇ ਆ। ਇਸੇ ਤਰੀਕੇ ਨਾਲ ਆਰਥੋਰਾਜ਼ ਹੈਗਾ, ਡੀ ਕੱਟ ਹੈ, ਕੰਪਨੀ ਦੇ 8 ਤੋਂ 10 ਪ੍ਰੋਡਕਟ, ਇੱਕ ਆਪਣੀ ਚੇਨ ਹੈਗੀ ਆ। ਉਹਦੇ ਨਾਲ ਨਾਲ ਕੰਪਨੀ ਇਕੱਲੀ ਇਹ ਪ੍ਰੋਡਕਟ ਨਹੀਂ ਦਿੰਦੀ ਜਾਂ ਡਾਕਟਰ ਰਿਕਮੈਂਡ ਨਹੀਂ ਕਰਦੇ। ਮਾਰਕੀਟ ਦੇ ਅੰਦਰ ਡਾਬਰ ਆ, ਜੰਡੂ ਆ, ਚਰਕ ਆ, ਜਿੰਨੀਆਂ ਵੀ ਆਯੁਰਵੇਦ ਕੰਪਨੀਆਂ ਹੈਗੀਆਂ, ਉਹਨਾਂ ਦੇ ਅੰਦਰ ਕੋਈ ਵੀ ਮੈਡੀਸਨ ਦੀ ਜ਼ਰੂਰਤ ਪੈਂਦੀ ਤਾਂ ਡਾਕਟਰ ਉਹ ਪਰਚੀ ਦੇ ਉੱਪਰ ਲਿਖ ਦਿੰਦੇ ਆ। ਤੁਸੀਂ ਆਨਲਾਈਨ ਘਰ ਵੀ ਮੰਗਵਾ ਸਕਦੇ ਆ, ਉਹਦੇ ਉੱਪਰ 10% ਕੰਪਨੀ ਡਿਸਕਾਊਂਟ ਵੀ ਦਿੰਦੀ ਆ।
ਜਿਵੇਂ ਸਰ, ਹੁਸ਼ਿਆਰਪੁਰ ਵਿੱਚ ਕੁਝ ਅਜਿਹੇ ਵੀ ਇਲਾਕੇ ਨੇ ਜਿੱਥੇ ਕਿ ਮੈਡੀਕਲ ਸੇਵਾਵਾਂ ਨਹੀਂ ਪਹੁੰਚ ਸਕਦੀਆਂ ਨੇ।
ਜੀ।
ਤੇ ਇਹ ਤੁਹਾਡਾ ਕਾਰਡ ਉੱਥੇ ਵੀ ਜਾਏਗਾ?
ਜੀ, ਉੱਥੇ ਵੀ ਕਾਰਡ ਵਰਕ ਕਰੇਗਾ, ਕਿਉਂਕਿ ਆਨਲਾਈਨ ਸਾਡਾ ਕਾਰਡ ਬਣ ਜਾਂਦਾ ਹੈ। ਕੋਈ ਪਰਸਨ ਕਿਤੇ ਵੀ ਬੈਠਾ ਹੈਗਾ, ਇਹਦਾ ਪੂਰਾ ਬੈਨੀਫਿਟ ਲੈ ਸਕਦਾ। ਔਰ ਅਸੀਂ ਨਾਲ ਦੀ ਨਾਲ ਇੱਕ ਬਹੁਤ ਵਧੀਆ ਸ਼ੁਰੂਆਤ ਇਹ ਕਰ ਰਹੇ ਹਾਂ ਕਿ ਮਾਰਕੀਟ ਦੇ ਅੰਦਰ ਜਦੋਂ ਅਸੀਂ ਦੇਖਦੇ ਹਾਂ ਕਿ ਜਦੋਂ ਫੈਮਿਲੀ ਵਿੱਚ ਕੋਈ ਐਮਰਜੈਂਸੀ ਪੈਂਦੀ ਆ, ਇਹ ਤਾਂ ਇੱਕ ਟ੍ਰੀਟਮੈਂਟ ਅਸੀਂ ਲੈ ਲਿਆ, ਕੋਈ ਪ੍ਰੋਬਲਮ ਆਈ, ਆਪਾਂ ਟ੍ਰੀਟਮੈਂਟ ਲੈ ਰਹੇ ਹਾਂ, ਕਈ ਵਾਰ ਕੋਈ ਐਮਰਜੈਂਸੀ ਪੈਂਦੀ ਆ ਤਾਂ ਐਮਰਜੈਂਸੀ ਵਿੱਚ ਸਾਡੀ ਜਿੰਨੀ ਵੀ ਪੂੰਜੀ ਆ, ਉਹ ਸਾਰੀ ਹਸਪੀਟਲਾਂ ਦੇ ਅੰਦਰ ਜਾਂਦੀ ਆ। ਕਿਉਂਕਿ ਜਦੋਂ ਵੀ ਐਮਰਜੈਂਸੀ ਪੈਂਦੀ ਆ, ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਫੈਮਿਲੀ ਚ ਆਉਂਦੀ ਆ, ਤਾਂ ਅਸੀਂ ਉਸੇ ਵੇਲੇ ਉਹਨੂੰ ਹਸਪੀਟਲ ਦੇ ਅੰਦਰ ਐਡਮਿਟ ਕਰਾਉਂਦੇ ਆ। ਔਰ ਜਿਹੜਾ ਟ੍ਰੀਟਮੈਂਟ ਆ, ਕਈ ਵਾਰ ਉਹ ਸਾਡੀ ਪਾਕਟ ਅਲਾਉ ਨਹੀਂ ਕਰਦੀ, ਪਰ ਅਸੀਂ ਆਪਣੀ ਫੈਮਿਲੀ ਪਰਸਨ ਨੂੰ ਬਚਾਉਣ ਲਈ ਟ੍ਰੀਟਮੈਂਟ ਦਿੰਦੇ ਆ। ਤੇ ਅਸੀਂ ਨਾਲ ਇਸ ਕਾਰਡ ਦੇ ਉੱਪਰ ਆਉਣ ਵਾਲੇ ਸਮੇਂ ਦੇ ਵਿੱਚ ਨਾਲ ਹੈਲਥ ਇੰਸ਼ੋਰੈਂਸ ਨੂੰ ਵੀ ਲੈ ਕੇ ਆਵਾਂਗੇ। ਹੈਲਥ ਇੰਸ਼ੋਰੈਂਸ ਦੇ ਉੱਪਰ ਵੀ ਆਮ ਕਲਾਇੰਟ ਨੂੰ ਬਹੁਤ ਵਧੀਆ ਡਿਸਕਾਊਂਟ ਰਹੇਗਾ ਇਸ ਕਾਰਡ ਦੇ ਉੱਪਰ।
ਤੇ ਸਰ, ਤੁਸੀਂ ਕਾਰਡ ਦੇ ਫਾਇਦੇ ਤਾਂ ਦੱਸਤੇ, ਤੇ ਦਰਸ਼ਕ ਤੁਹਾਡੇ ਨਾਲ ਸੰਪਰਕ ਕਿਵੇਂ ਕਰਨਗੇ?
ਸੰਪਰਕ, ਅਗਰ ਕੋਈ ਡਿਸਟ੍ਰਿਕਟ ਹੁਸ਼ਿਆਰਪੁਰ ਨੂੰ ਬਿਲੋਂਗ ਕਰਦਾ ਤਾਂ ਸਾਡੀ ਜਿਹੜੀ ਕਲੀਨਿਕ ਦਾ ਹਸਪੀਟਲ ਆਨਲਾਈਨ ਜਿਹੜੀ ਸਾਡੀ ਬ੍ਰਾਂਚ ਹੈਗੀ ਆ, ਇਹ ਹੁਸ਼ਿਆਰਪੁਰ ਦੇ ਅੰਦਰ ਫਗਵਾੜਾ ਰੋਡ ਸਿਟੀ ਇਨਕਲੇਵ ਦੇ ਅੰਦਰ ਸਰਤਾਜ ਗਲੋਬਲ ਐਸੋਸੀਏਸ਼ਨ ਦੇ ਅੰਦਰ ਅਵੇਲੇਬਲ ਆ। ਕੋਈ ਵੀ ਪਰਸਨ ਇੱਥੇ ਆ ਕੇ ਵੀ ਸਾਡੇ ਕੋਲ ਕਾਰਡ ਬਣਵਾ ਸਕਦਾ ਹੈਗਾ। ਅਗਰ ਕੋਈ ਪਰਸਨ ਕਿਸੇ ਹੋਰ ਡਿਸਟ੍ਰਿਕਟ ਨੂੰ ਬਿਲੋਂਗ ਕਰਦਾ, ਪੰਜਾਬ ਤੋਂ ਬਾਹਰ ਜਾਂ ਪੰਜਾਬ ਦੇ ਕਿਸੇ ਵੀ ਕੋਨੇ ਵਿੱਚ, ਮਤਲਬ ਸਾਡੇ ਨਾਲ ਟੱਚ ਹੋਣਾ ਚਾਹੁੰਦਾ ਹੈ ਜਾਂ ਕੰਟੈਕਟ ਕਰਨਾ ਚਾਹੁੰਦਾ, ਤਾਂ ਸਾਡਾ ਜਿਹੜਾ ਕੰਟੈਕਟ ਨੰਬਰ ਹੈਗਾ 6239446003 ਦੇ ਉੱਪਰ ਵੀ ਸਾਡੇ ਨਾਲ ਕੰਟੈਕਟ ਕਰਕੇ ਆਪਣਾ ਘਰ ਬੈਠੇ ਕਾਰਡ ਬਣਾ ਸਕਦਾ ਹੈਗਾ ਔਰ ਉਸੇ ਜਗ੍ਹਾ ਤੋਂ ਆਨਲਾਈਨ ਹਸਪੀਟਲ ਦੀ ਜਿਹੜੀ ਫੈਸਿਲਿਟੀ ਉਹ ਲੈ ਸਕਦਾ ਹੈਗਾ, ਉਹਨੂੰ ਇੱਥੇ ਆਉਣ ਦੀ ਵੀ ਜ਼ਰੂਰਤ ਨਹੀਂ ਹੈ।
ਤੇ ਸਰ, ਡਾਕਟਰ ਦੀ ਕੰਸਲਟੈਂਸੀ ਤੋਂ ਬਾਅਦ ਤੇ ਮੈਡੀਸਨ ਕਿਵੇਂ ਅਵੇਲੇਬਲ ਹੋਏਗੀ?
ਅਵੇਲੇਬਿਲਟੀ, ਅਗਰ ਕੋਈ ਡਿਸਟ੍ਰਿਕਟ ਹੁਸ਼ਿਆਰਪੁਰ ਦੇ ਸਿਟੀ ਦੇ ਅੰਦਰ ਹੈਗਾ ਤਾਂ ਸਾਡਾ ਜੋ ਮੈਂ ਐਡਰੈਸ ਦੱਸਿਆ ਹੈਗਾ, ਉਸ ਐਡਰੈਸ ਤੇ ਆ ਕੇ ਵੀ ਸਾਡੇ ਕੋਲ ਸਾਰੀ ਮੈਡੀਸਨ ਅਵੇਲੇਬਲ ਹੈਗੀ ਆ ਔਰ ਇੱਥੋਂ ਵੀ ਆ ਕੇ ਲੈ ਸਕਦਾ ਹੈਗਾ ਔਰ ਇਹਦੇ ਉੱਪਰ ਵੀ ਕਾਰਡ ਦੇ ਉੱਪਰ 10% ਮੈਡੀਸਨ ਦੇ ਉੱਪਰ ਉਹਨੂੰ ਡਿਸਕਾਊਂਟ ਰਹੇਗਾ। ਇਨ ਕੇਸ ਅਗਰ ਕੋਈ ਪੰਜਾਬ ਦੇ ਕਿਸੇ ਹੋਰ ਕੋਨੇ ਵਿੱਚ ਬੈਠਾ ਹੈਗਾ, ਉਹ ਇੱਥੇ ਨਹੀਂ ਆ ਸਕਦਾ, ਤਾਂ ਉੱਥੇ ਡਾਕਟਰ ਨੂੰ ਜਦੋਂ ਆਰਡਰ ਕਰੇਗਾ ਮੈਡੀਸਨ, ਜਦੋਂ ਡਾਕਟਰ ਨਾਲ ਕੰਸਲਟ ਕਰਕੇ ਮੈਡੀਸਨ ਲਿਖੀ ਜਾਏਗੀ, ਤਾਂ ਬਾਈ ਕੋਰੀਅਰ ਦੀ ਜਿਹੜੀ ਫੈਸਿਲਿਟੀ ਹੈ ਬਿਲਕੁਲ ਫ੍ਰੀ ਹੈਗੀ, ਉਹਦਾ ਕੋਈ ਵੀ ਚਾਰਜ ਨਹੀਂ ਲਿਆ ਜਾਂਦਾ। ਘਰ ਬੈਠੇ ਉਹਨੂੰ ਮੈਡੀਸਨ ਪਹੁੰਚ ਜਾਏਗੀ ਔਰ 10% ਡਿਸਕਾਊਂਟ ਵੀ ਉਹਨੂੰ ਰਹੇਗਾ।
ਠੀਕ ਹੈ ਜੀ, thank you sir, thank you so much ਜੀ। ਅਜਿਹੀਆਂ ਲੇਟੈਸਟ ਜਾਣਕਾਰੀਆਂ ਤੇ ਖਬਰਾਂ ਲਈ ਜੁੜੇ ਰਹੋ ਤੁਹਾਡੇ ਆਪਣੇ ਚੈਨਲ SUR Punjab ਦੇ ਨਾਲ। ਮੈਨੂੰ ਸੇਜਲ ਨੂੰ ਦਿਓ ਇਜਾਜ਼ਤ, ਧੰਨਵਾਦ।